ਵਿਧਾਇਕ ਕੁਲਵੰਤ ਸਿੰਘ ਨੇ ਜਨਤਾ ਲੈਂਡ ਪ੍ਰਮੋਟਰ ਪ੍ਰਾਈਵੇਟ ਲਿਮਟਿਡ ਵੱਲੋਂ 30 ਲੱਖ ਰੁਪਏ ਦੀ ਲਾਗਤ ਨਾਲ ਮੋਹਾਲੀ ਦੇ ਫੇਜ਼ 6 ਸਥਿਤ ਸਰਕਾਰੀ ਹਸਪਤਾਲ ਦੇ ਮਰੀਜ਼ ਉਡੀਕ ਘਰ ਨੂੰ ਅਪਗ੍ਰੇਡ ਕਰਨ ਉਪਰੰਤ ਮਰੀਜ਼ਾਂ ਅਤੇ ਉਹਨਾਂ ਦੇ ਨਾਲ ਆਉਣ ਵਾਲੇ ਪਰਿਵਾਰਕ ਮੈਂਬਰਾਂ ਨੂੰ ਸਮਰਪਿਤ ਕੀਤਾ। ਇਸ ਮਰੀਜ਼ ਉਡੀਕ ਘਰ ਵਿੱਚ ਜਿੱਥੇ 100 ਤੋਂ ਵੱਧ ਮਰੀਜ਼ ਰੋਜ਼ਾਨਾ ਬੈਠਣ ਦੀ ਸਮਰੱਥਾ ਦੇ ਹਿਸਾਬ ਨਾਲ ਇੱਕ ਏਅਰ ਕੰਡੀਸ਼ਨਰ ਅਤੇ ਇੱਕ LED ਸਮੇਤ ਕੁੱਲ 30 ਲੱਖ ਰੁਪਏ ਦੀ ਲਾਗਤ ਵਾਲਾ ਸਮਾਨ ਮੁਹੱਈਆ ਕਰਵਾਇਆ ਗਿਆ ਹੈ, ਜਿਸ ਵਿੱਚ ਮਰੀਜ਼ਾਂ ਦੇ ਬੈਠਣ ਦੇ ਲਗਭਗ 100 ਕੁਰਸੀਆਂ, ਗਰਮੀ ਤੋਂ ਰਾਹਤ ਲਈ ਚਾਰ ਪੱਖੇ ਅਤੇ ਦੋ ਏਸੀ ਵੀ ਲਗਵਾਏ ਗਏ।
ਅੱਜ ਸਰਕਾਰੀ ਹਸਪੀਟਲ ਜਿਹੜਾ ਸਾਡਾ 6 ਫੇਜ਼ ਹੈ ਔਰ ਜਿਹੜਾ ਸਰਕਾਰੀ ਮੈਡੀਕਲ ਕਾਲਜ ਤੇ ਵੀ ਚੱਲ ਰਿਹਾ, ਡਾਕਟਰ ਅੰਬੇਡਕਰ ਮੈਡੀਕਲ ਕਾਲਜ ਵੀ ਇਹਦੇ ਵਿੱਚ ਹੀ ਚੱਲ ਰਿਹਾ ਹੈ। ਤੇ ਉਹਦੇ ਵਿੱਚ ਮੈਂ ਅੱਜ ਜਿਹੜਾ ਇਹ ਸ਼ੁਰੂਆਤ ਕਰਵਾਈ ਹੈ, ਵੇਟਿੰਗ ਰੂਮ ਆ ਜਿਹੜਾ ਪੇਸ਼ੈਂਟ ਵਾਸਤੇ ਵੇਟਿੰਗ ਰੂਮ ਆ ਜਿਹੜਾ, ਉਹ ਬਣਾ ਕੇ ਦਿੱਤਾ ਹੈ। ਮੇਰੀ ਆਪਣੀ ਕੰਪਨੀ ਜਨਤਾ ਲੈਂਡ ਪ੍ਰਮੋਟਰ ਲਿਮਟਿਡ JLPL ਨੇ 30 ਲੱਖ ਰੁਪਏ ਦੀ ਲਾਗਤ ਦੇ ਨਾਲ, ਜਿਹਦੇ ਵਿੱਚ ਡਾਕਟਰ SS ਭਮਰਾ ਜੀ ਖੜ੍ਹੇ ਨੇ, ਪਰਮਜੀਤ ਸਿੰਘ ਜੀ ਖੜ੍ਹੇ ਨੇ, ਸਾਡੇ ਇੰਜੀਨੀਅਰਸ ਨੇ, ਇਹਨਾਂ ਨੇ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਇਹ ਜਿਹੜਾ ਸ਼ੈੱਡ ਬਣਾਇਆ। ਤੁਸੀਂ ਦੇਖਿਆ ਵੀ ਇਹ ਜਿਹੜਾ ਸ਼ੈੱਡ ਹੈ, ਇਹ ਅਤੀ ਆਧੁਨਿਕ ਸਹੂਲਤਾਂ ਦੇ ਨਾਲ ਭਰਪੂਰ ਹੈ ਔਰ ਤੁਸੀਂ ਇੱਦਾਂ ਦਾ ਸ਼ੈੱਡ ਹੈ ਜਿਹੜਾ ਪ੍ਰਾਈਵੇਟ ਹਸਪੀਟਲ ਦੇ ਵਿੱਚ ਸ਼ਾਇਦ ਕਿਤੇ ਦੇਖਿਆ ਹੋਵੇ, ਇੱਦਾਂ ਦਾ ਜਿਹੜਾ ਵੇਟਿੰਗ ਰੂਮ ਆ, ਇਹ ਪ੍ਰਾਈਵੇਟ ਕਿਤੇ ਹਸਪੀਟਲ 'ਚ ਦੇਖਿਆ ਹੋਵੇ, ਸਰਕਾਰੀ ਹਸਪੀਟਲ ਵਿੱਚ ਘੱਟ ਦੇਖਣ ਨੂੰ ਮਿਲਦਾ ਹੈ। ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ, ਉਹਨਾਂ ਨੇ ਵਾਅਦਾ ਕੀਤਾ ਸੀ ਵੀ ਅਸੀਂ ਸਿਹਤ ਸਹੂਲਤਾਂ ਤੇ ਐਜੂਕੇਸ਼ਨ ਨੂੰ ਉੱਚਾ ਚੁੱਕਾਂਗੇ। ਉਹਦੇ ਵਿੱਚ ਇਹ ਕੋਸ਼ਿਸ਼ਾਂ ਜਾਰੀ ਨੇ। ਉਸੇ ਤਹਿਤ ਸਰਕਾਰ ਆਪ ਜਾਂ ਕੰਪਨੀਆਂ ਤੋਂ ਇੱਦਾਂ ਦੇ ਜਿਹੜੇ ਵੇਟਿੰਗ ਰੂਮ ਨੇ, ਇੱਦਾਂ ਦੀਆਂ ਜਿਹੜੀਆਂ ਸਹੂਲਤਾਂ ਨੇ, ਉਹ ਲੋਕਾਂ ਨੂੰ ਬਣਾ ਕੇ ਦੇਣ ਦੇ ਵਿੱਚ ਪਾਬੰਦ ਹੈ। ਔਰ ਮੈਂ ਅੱਜ ਮੁਬਾਰਕਬਾਦ ਦਿੰਦਾ ਇੱਥੇ ਹਸਪੀਟਲ ਦੇ ਜਿਹੜੇ ਜਿੰਨੇ ਵੀ ਪ੍ਰਿੰਸੀਪਲ ਸਾਹਿਬ ਖੜ੍ਹੇ ਨੇ, SMO ਸਾਹਿਬ ਨੇ ਦੋਨੇ ਜਣੇ ਔਰ ਪੂਰੇ ਸਟਾਫ ਨੂੰ ਵੀ ਇਹ ਜਿਹੜਾ ਅੱਜ ਜਿਹੜਾ ਇਹ ਵੇਟਿੰਗ ਰੂਮ ਆ ਅਸੀਂ ਤੁਹਾਨੂੰ ਦਿੱਤਾ ਹੈ, ਤੇ ਇਹਦੇ ਲਈ ਬਹੁਤ ਬਹੁਤ ਮੁਬਾਰਕਾਂ। ਤੇ ਨਾਲ ਹੀ ਮੈਂ ਬੇਨਤੀ ਕਰੂੰਗਾ ਵੀ ਇਹਦੀ ਸਾਂਭ ਸੰਭਾਲ ਪ੍ਰੋਪਰ ਕਰਨ। ਵੈਸੇ ਪ੍ਰਿੰਸੀਪਲ ਸਾਹਿਬ ਨੇ ਯਕੀਨ ਵੀ ਦਵਾਇਆ, ਇੱਥੇ ਹਰ ਤਰ੍ਹਾਂ ਇੱਥੇ TV screen ਵੀ ਲੱਗੀ ਹੋਈ ਹੈ ਤੇ ਹਰ ਇੱਕ ਚੀਜ਼ ਲੱਗੀ ਹੋਈ ਆ, ਤੇ ਇਹਦੀ ਸਾਂਭ ਸੰਭਾਲ ਕਰਨ ਤਾਂ ਕਿ ਲੋਕ ਇਹਦਾ ਭਰਪੂਰ ਆ ਜਿਹੜਾ ਉਹ ਫਾਇਦਾ ਉਹ ਲੈ ਸਕਣ।
ਸਰ, ਇਹਦਾ ਆਈਡੀਆ ਕਿਵੇਂ ਆਇਆ ਸੀ ਤੁਹਾਨੂੰ?
ਆਈਡੀਆ ਇਹ ਆਇਆ ਸੀ ਵੀ ਮੈਂ ਸਰਕਾਰੀ ਹਸਪੀਟਲਾਂ ਦੇ ਵਿੱਚ ਹੀ ਦਵਾਈਆਂ ਲੈਣ ਜਾਂਦਾ, ਜਦੋਂ ਕਿਤੇ ਜਾਂਦਾ, ਜੇ ਮੈਂ ਕਿਤੇ ਢਿੱਲਾ ਮੱਠਾ ਬਿਮਾਰ ਹੁੰਦਾ, ਜਾਂ ਮੈਂ ਸਰਕਾਰੀ ਹਸਪੀਟਲ ਜਾਂਦਾ ਜਾਂ ਫਿਰ ਮੈਂ PGI ਜਾਂਦਾ। ਮੈਂ ਆਪਣੇ ਭਾਸ਼ਣ ਦੇ ਵਿੱਚ ਵੀ ਇਹ ਗੱਲ ਕਹੀ ਹੈ, ਕੁਦਰਤੀ ਗੱਲ ਆ ਵੀ ਮੇਰੀ ਥੋੜ੍ਹੀ ਜਿਹੀ ਪ੍ਰੋਬਲਮ ਸੀ। ਮੈਂ ਡਾਕਟਰ ਚੀਮਾ ਨੇ SMO ਸਾਹਿਬ ਕੋਲ, ਮੈਂ ਇਹਨਾਂ ਕੋਲ ਆਇਆ, ਆ ਕੇ ਮੈਂ ਦਵਾਈ ਲਈ। ਦਵਾਈ ਲੈਣ ਤੋਂ ਬਾਅਦ ਜਦੋਂ ਬਾਹਰ ਆਏ ਤਾਂ ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ। ਇੱਕ ਬਾਹਰ ਬੈਠੇ ਸੀ ਲੋਕ, ਇਹ ਮੈਨੂੰ ਕਹਿਣ ਲੱਗੇ ਵੀ ਯਾਰ ਲੋਕ ਬਾਹਰ ਬੈਠੇ ਨੇ, ਵੀ ਆਪਾਂ ਸ਼ੈੱਡ ਦਾ ਇੱਕ ਤਾਂ ਕੋਈ ਪ੍ਰਬੰਧ ਕਰ ਸਕਦੇ ਹਾਂ, ਵੀ ਕਰ ਸਕਦੇ ਹਾਂ, ਦੇਖ ਲਓ। ਤੇ ਮੈਂ ਨਾਲ ਦੀ ਨਾਲ ਉਹਨੂੰ ਕਿਹਾ ਵੀ ਚੀਮਾ ਸਾਹਿਬ, ਕੋਈ ਗੱਲ ਹੀ ਨਹੀਂ ਹੈਗੀ, ਸ਼ੈੱਡ ਬਣ ਗਿਆ। ਤੇ ਮੇਰਾ ਖਿਆਲ ਹੈ ਹਫ਼ਤੇ 10 ਦਿਨ ਤੋਂ ਬਾਅਦ ਹੀ ਇਹ ਸ਼ੈੱਡ ਆ ਜਿਹੜਾ ਬਣਨਾ ਸ਼ੁਰੂ ਹੋ ਗਿਆ ਹੈ, ਜਿਹੜਾ ਵੇਟਿੰਗ ਰੂਮ ਆ, ਤੇ ਅੱਜ ਇਹ ਵੇਟਿੰਗ ਰੂਮ ਬਣ ਕੇ ਤਿਆਰ ਹੋ ਗਿਆ ਤੇ ਲੋਕਾਂ ਨੂੰ ਸਮਰਪਿਤ ਕਰ ਦਿੱਤਾ ਤੇ ਲੋਕ ਇਹਦਾ ਫਾਇਦਾ ਲੈਣਗੇ।
MLA ਸਾਹਿਬ, ਨਾਲੇ ਕਹਿੰਦੇ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਕੋਲੇ ਸਰਕਾਰੀ ਫੰਡ ਬਹੁਤ ਨੇ, ਸਿਹਤ ਸਹੂਲਤਾਂ ਲਈ ਜਿਹੜੀ ਆ ਹਰ ਤਰ੍ਹਾਂ ਦਾ ਪੈਸਾ ਖਰਚ ਕਰੀ ਹੈ। ਦੂਜੇ ਪਾਸੇ ਜਨਤਾ ਲੈਂਡ ਪ੍ਰਮੋਟਰ ਨੂੰ ਜਿਹੜਾ ਇਹਦੇ ਵਿੱਚ ਜਿਹੜਾ ਇਨਵੋਲਵਮੈਂਟ ਕਰਨੀ ਪਈ, ਖੁਦ ਪੈਸੇ ਖਰਚਣੇ ਪਏ, ਤੁਹਾਨੂੰ ਲੱਗਦਾ ਸਰਕਾਰ ਕੋਲੇ ਫੰਡ ਦੀ ਘਾਟ ਸੀ?
ਇੱਕ ਤਾਂ ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਜਿਹੜਾ ਸਰਕਾਰ ਕੋਲ ਪੈਸਾ ਹੁੰਦਾ ਉਹ ਵੀ ਲੋਕਾਂ ਦਾ ਹੀ ਹੁੰਦਾ, ਜਿਹੜਾ ਲੋਕਾਂ ਕੋਲ ਪੈਸਾ ਹੁੰਦਾ ਉਹ ਤਾਂ ਲੋਕਾਂ ਦਾ ਹੋਣਾ ਹੀ ਹੁੰਦਾ। ਸਰਕਾਰ ਦਾ ਖਜ਼ਾਨਾ ਕੋਈ ਆਪਦਾ ਨਹੀਂ ਐਸਾ ਹੁੰਦਾ ਹੈਗਾ, ਲੋਕਾਂ ਦਾ ਪੈਸਾ ਕੋਈ ਟੈਕਸ ਆ ਜਾਂ ਕੁਛ ਹੈ, ਉਹਦੇ ਨਾਲ ਹੀ ਉਹ ਖਜ਼ਾਨਾ, ਪਰ ਉਹਦੇ ਵਿੱਚ ਹੀ ਉਹ ਕੰਮ ਨੇ ਜਿਹੜੇ ਹੁੰਦੇ ਨੇ। ਸੋ ਇਸ ਕਰਕੇ ਕੋਈ ਸਰਕਾਰ ਕੰਮ ਕਰਾਉਂਦੀ ਆ, ਕੁਝ ਲੋਕਾਂ ਦੇ ਕੋਲ, ਕੰਪਨੀਆਂ ਦੇ ਕੋਲ CSR ਹੁੰਦਾ, ਕੁਝ ਬੰਦੇ ਜਿਹੜੇ ਅਮੀਰ ਇੰਨੇ ਹੁੰਦੇ ਨੇ ਜਿਨ੍ਹਾਂ ਕੋਲ ਪੈਸਾ ਜ਼ਰੂਰਤ ਤੋਂ ਵੱਧ ਹੋ ਜਾਂਦਾ, ਉਹ ਪੈਸਾ ਵੀ ਇਹਨਾਂ ਜਿਹੜੇ ਨੇਕ ਕੰਮਾਂ ਦੇ ਵਿੱਚ ਉਹ ਲਾ ਦਿੰਦੇ ਨੇ। ਕਈ ਵਾਰੀ ਜੇ ਉਹ ਸਰਕਾਰੀ ਖਜ਼ਾਨੇ ਵਿੱਚ ਦੇ ਦੇਣ ਜਾਂ ਕਿਤੇ ਹੋਰ ਦੇ ਦੇਣ, ਕਿਸੇ ਸੰਸਥਾ ਨੂੰ ਦੇ ਦੇਣ, ਉਹ ਪ੍ਰੋਪਰ ਵਰਤੋਂ 'ਚ ਸ਼ਾਇਦ ਕਿਤੇ ਨਹੀਂ ਆ ਸਕਦਾ, ਲੇਕਿਨ ਜੇ ਉਹ ਇੰਡੀਵਿਜੂਅਲ ਆਪ ਜਾ ਕੇ ਕਰਵਾ ਦੇਣ ਤਾਂ ਉਹ ਸਹੀ ਜਗ੍ਹਾ 'ਤੇ ਵਰਤਿਆ ਜਾਂਦਾ। ਤੇ ਇਸ ਕਰਕੇ ਸਰਕਾਰ ਤਾਂ ਹੀ ਚੱਲ ਸਕਦੀ ਹੈ ਜੇ ਲੋਕ ਨਾਲ ਹੋਣਗੇ, ਤੇ ਲੋਕ ਤਾਂ ਹੀ ਨਾਲ ਹੋਣਗੇ ਜੇ ਸਰਕਾਰ ਲੋਕਾਂ ਵੱਲ ਧਿਆਨ ਦੇਊ।
ਸਰ, ਜਨਤਾ ਲੈਂਡ ਨੇ ਤਾਂ ਇਹ ਬਣਾਤਾ, ਵੇਟਿੰਗ ਹਾਲ ਬਣਾਤਾ, ਬੜਾ ਸੋਹਣਾ AC ਵੀ ਬਣਾਤਾ। ਇੱਥੇ ਇੱਕ ਪੀਡੀਆਟ੍ਰਿਕ ਵਿਭਾਗ ਬਣਨਾ ਸੀ, ਉਹਦਾ ਮੇਰੇ ਖਿਆਲ ਨਾਲ ਉਦਘਾਟਨ ਵੀ ਸ਼ਾਇਦ ਨਵੰਬਰ 'ਚ ਹੋਇਆ ਸੀ। ਕੀ ਉਹਦਾ ਕੰਮ ਸ਼ੁਰੂ ਹੋ ਗਿਆ ਜੀ? ਸ਼ੁਰੂ ਹੋ
ਦੇਖੋ, ਗੱਲ ਇਹ ਹੈ ਵੀ ਕਈ ਵਾਰੀ ਥੋੜ੍ਹਾ ਬਹੁਤਾ ਲੇਟ ਫੇਟ ਹੋ ਜਾਂਦਾ ਹੈ। ਇਹ ਨਹੀਂ ਉਹਦੇ
ਲਾਈਟ ਬੰਦ ਕਰਨੀ ਸੀ ਸਰ, ਲਾਈਟ ਬੜੀ ਜ਼ਰੂਰੀ, ਸਾਨੂੰ ਟਾਈਮ ਚਾਹੀਦਾ ਸੀ ਬੰਦ ਕਰਨ ਲਈ। ਉਹ ਲਾਈਟ ਬੰਦ ਕਰਕੇ, ਪੂਰਾ ਹਸਪਤਾਲ ਨੂੰ ਬੰਦ ਕਰਕੇ ਫਿਰ ਕੁਝ ਕੰਮ ਕਰਨਾ ਸੀਗਾ, ਉਹ ਕੱਲ੍ਹ ਸਾਡਾ ਹੋ ਗਿਆ ਤੇ ਉਮੀਦ ਹੈ ਕਿ ਇਹ ਜਲਦੀ ਹੋ ਜਾਏਗਾ।
ਕਿਤੇ ਨਾ ਕਿਤੇ ਕੋਈ ਨਾ ਕੋਈ ਟੈਕਨੀਕਲ ਪ੍ਰੋਬਲਮ ਆ ਜਾਂਦੀ ਆ, ਜਿਹਦੇ ਕਰਕੇ ਮਤਲਬ ਹੁਣ ਤੁਹਾਨੂੰ ਦੱਸਿਆ ਪ੍ਰਿੰਸੀਪਲ ਸਾਹਿਬ ਨੇ ਵੀ ਲਾਈਟ ਸਾਰੇ ਹਸਪੀਟਲ ਦੀ ਬੰਦ ਕਰਨੀ ਸੀ। ਹਸਪੀਟਲ ਦੀ ਸਾਰੀ ਲਾਈਟ ਬੰਦ ਕਰਨ ਦਾ ਮਤਲਬ ਇਹ ਸੀ ਵੀ ਜਿੰਨੇ ਵੀ ਪੇਸ਼ੈਂਟ ਨੇ ਜਾਂ ਡਾਕਟਰ ਨੇ ਜਾਂ ਇੱਥੇ ਸਾਰੇ ਨੇ, ਉਹਨਾਂ ਨੂੰ ਇੱਕ ਪ੍ਰੋਬਲਮ ਦੇ ਵਿੱਚ ਆ ਜਾਣਾ, ਤੇ ਜਦੋਂ ਉਹ ਕੋਈ ਕਿਸੇ ਕਿਸਮ ਦੇ ਪੇਸ਼ੈਂਟ ਪ੍ਰੋਬਲਮ 'ਚ ਨਾ ਹੋਣ, ਇਸ ਕਰਕੇ ਹੁਣ ਥੋੜ੍ਹਾ ਡਿਲੇ ਆ ਜਿਹੜਾ ਹੋਇਆ, ਤੇ ਹੁਣ ਹੋ ਗਿਆ ਤੇ ਚੱਲ ਕੇ ਤਿਆਰ ਹੋ ਜਾਊਗਾ।
MLA ਸਾਹਿਬ, ਦੋ ਦੱਸੋ, ਇੱਕ ਤਾਂ ਮੈਡੀਕਲ ਕਾਲਜ ਤੇ ਇੱਕ ਹਸਪਤਾਲ ਦੀ ਗੱਲ ਚੱਲੀ ਸੀ, ਉਹ ਕੀ ਪ੍ਰੋਜੈਕਟ ਪੂਰਾ ਹੋ ਰਿਹਾ? ਕਿਉਂਕਿ ਕਾਫੀ ਟਾਈਮ ਹੋ ਗਿਆ ਲੰਬਾ ਉਹਨੂੰ, ਕਿੱਥੇ ਕੁ ਪ੍ਰੋਜੈਕਟ ਖੜਾ ਹੋ?
ਦੇਖੋ, ਇਸ ਗੱਲੋਂ ਮੈਨੂੰ ਲੱਗਦਾ ਵੀ ਥੋੜ੍ਹੀ ਜਿਹੀ ਡਿਲੇ ਹੋਈ ਆ। ਜ਼ਮੀਨ ਤੁਹਾਨੂੰ ਪਤਾ ਵੀ ਟੌਪ ਕਲਾਸ ਦੀ, ਦੇਖੋ 40 ਏਕੜ ਜ਼ਮੀਨ ਹਸਪੀਟਲ ਦੇ ਨਾਂ 'ਤੇ ਆ, ਪੋਜੈਸ਼ਨ ਵੀ ਲੈ ਲਿਆ। ਠੀਕ ਹੈ, 28 ਏਕੜ ਨਹੀਂ, 40 ਏਕੜ ਹੋ ਗਈ, ਕੋਈ ਗੱਲ ਨਹੀਂ, 28 ਏਕੜ ਦਾ ਪੋਜੈਸ਼ਨ ਮਿਲ ਗਿਆ, 40 ਹੋ ਜਾਣੀ ਹੈ। ਔਰ ਪੋਜੈਸ਼ਨ ਵੀ ਹੋ ਗਿਆ ਔਰ ਬਿਲਡਿੰਗ ਦੇ ਪਲਾਨ ਵੀ ਤਿਆਰ ਹੋ ਰਹੇ ਨੇ ਜਾਂ ਹੋ ਗਏ ਨੇ, ਤੇ ਮੇਰਾ ਖਿਆਲ ਹੈ ਵੀ ਬਹੁਤ ਜਲਦੀ ਇਹ ਕੰਮ ਜਿਹੜਾ ਉਹ ਸ਼ੁਰੂ ਹੋ ਜਾਊਗਾ।
ਇੱਕ